ਅੱਜ ਕਾਂਗਰਸ ਦਾ ਕੀ ਸਟੈਂਡ ਰਹੇਗਾ ਵਿਧਾਨ ਸਭਾ 'ਚ?
ਕਾਂਗਰਸ ਦਾ ਸਟੈਂਡ ਹਮੇਸ਼ਾ ਵਾਂਗ ਪ੍ਰੋ Punjab ਤੇ Punjab ਦੇ ਲੋਕਾਂ ਨਾਲ ਰਹੇਗਾ, ਕਿਉਂਕਿ ਜਿਹੜਾ ਪਾਣੀ ਹੈ ਇਹ ਸ਼ਾਹ ਰਗ ਹੈ Punjab ਦੀ, ਇਹਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਹੋਏਗਾ। ਅੰਡਰ ਐਨੀ ਸਰਕਮਸਟੈਂਸਸ Punjab ਦਾ ਇੱਕ ਬੂੰਦ ਪਾਣੀ ਨਾ ਸਾਡੇ ਕੋਲ ਫਾਲਤੂ ਹੈ ਤੇ ਨਾ ਅਸੀਂ ਬਾਹਰ ਜਾਣ ਦਿੱਤਾ ਜਾਏਗਾ। ਐਂਡ ਗਵਰਨਮੈਂਟ ਨੂੰ ਅਸੀਂ ਇਹ ਗੱਲ ਜ਼ਰੂਰ ਕਹਿਣਾ ਚਾਹਾਂਗੇ, ਇਸ ਕਿਸਮ ਦਾ ਮਜ਼ਬੂਤ ਸਟੈਂਡ ਲਓ ਜਿਹਦੇ ਨਾਲ ਸਾਡਾ ਆਉਣ ਵਾਲਾ ਫਿਊਚਰ ਅਸੀਂ ਸਿਕਿਉਰ ਕਰ ਸਕੀਏ।
ਅੱਜ ਕਾਂਗਰਸ ਦਾ ਕੀ ਸਟੈਂਡ ਰਹੇਗਾ ਵਿਧਾਨ ਸਭਾ 'ਚ?
ਕਾਂਗਰਸ ਦਾ ਸਟੈਂਡ ਹਮੇਸ਼ਾ ਵਾਂਗ ਪ੍ਰੋ Punjab ਤੇ Punjab ਦੇ ਲੋਕਾਂ ਨਾਲ ਰਹੇਗਾ, ਕਿਉਂਕਿ ਜਿਹੜਾ ਪਾਣੀ ਹੈ ਇਹ ਸ਼ਾਹ ਰਗ ਹੈ Punjab ਦੀ, ਇਹਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਹੋਏਗਾ। ਅੰਡਰ ਐਨੀ ਸਰਕਮਸਟੈਂਸਸ Punjab ਦਾ ਇੱਕ ਬੂੰਦ ਪਾਣੀ ਨਾ ਸਾਡੇ ਕੋਲ ਫਾਲਤੂ ਹੈ ਤੇ ਨਾ ਅਸੀਂ ਬਾਹਰ ਜਾਣ ਦਿੱਤਾ ਜਾਏਗਾ। ਐਂਡ ਗਵਰਨਮੈਂਟ ਨੂੰ ਅਸੀਂ ਇਹ ਗੱਲ ਜ਼ਰੂਰ ਕਹਿਣਾ ਚਾਹਾਂਗੇ, ਇਸ ਕਿਸਮ ਦਾ ਮਜ਼ਬੂਤ ਸਟੈਂਡ ਲਓ ਜਿਹਦੇ ਨਾਲ ਸਾਡਾ ਆਉਣ ਵਾਲਾ ਫਿਊਚਰ ਅਸੀਂ ਸਿਕਿਉਰ ਕਰ ਸਕੀਏ।
ਅੱਜ ਕਾਂਗਰਸ ਦਾ ਕੀ ਸਟੈਂਡ ਰਹੇਗਾ ਵਿਧਾਨ ਸਭਾ 'ਚ?
ਕਾਂਗਰਸ ਦਾ ਸਟੈਂਡ ਹਮੇਸ਼ਾ ਵਾਂਗ ਪ੍ਰੋ Punjab ਤੇ Punjab ਦੇ ਲੋਕਾਂ ਨਾਲ ਰਹੇਗਾ, ਕਿਉਂਕਿ ਜਿਹੜਾ ਪਾਣੀ ਹੈ ਇਹ ਸ਼ਾਹ ਰਗ ਹੈ Punjab ਦੀ, ਇਹਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਹੋਏਗਾ। ਅੰਡਰ ਐਨੀ ਸਰਕਮਸਟੈਂਸਸ Punjab ਦਾ ਇੱਕ ਬੂੰਦ ਪਾਣੀ ਨਾ ਸਾਡੇ ਕੋਲ ਫਾਲਤੂ ਹੈ ਤੇ ਨਾ ਅਸੀਂ ਬਾਹਰ ਜਾਣ ਦਿੱਤਾ ਜਾਏਗਾ। ਐਂਡ ਗਵਰਨਮੈਂਟ ਨੂੰ ਅਸੀਂ ਇਹ ਗੱਲ ਜ਼ਰੂਰ ਕਹਿਣਾ ਚਾਹਾਂਗੇ, ਇਸ ਕਿਸਮ ਦਾ ਮਜ਼ਬੂਤ ਸਟੈਂਡ ਲਓ ਜਿਹਦੇ ਨਾਲ ਸਾਡਾ ਆਉਣ ਵਾਲਾ ਫਿਊਚਰ ਅਸੀਂ ਸਿਕਿਉਰ ਕਰ ਸਕੀਏ।
ਅੱਜ ਕਾਂਗਰਸ ਦਾ ਕੀ ਸਟੈਂਡ ਰਹੇਗਾ ਵਿਧਾਨ ਸਭਾ 'ਚ?
ਕਾਂਗਰਸ ਦਾ ਸਟੈਂਡ ਹਮੇਸ਼ਾ ਵਾਂਗ ਪ੍ਰੋ Punjab ਤੇ Punjab ਦੇ ਲੋਕਾਂ ਨਾਲ ਰਹੇਗਾ, ਕਿਉਂਕਿ ਜਿਹੜਾ ਪਾਣੀ ਹੈ ਇਹ ਸ਼ਾਹ ਰਗ ਹੈ Punjab ਦੀ, ਇਹਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਹੋਏਗਾ। ਅੰਡਰ ਐਨੀ ਸਰਕਮਸਟੈਂਸਸ Punjab ਦਾ ਇੱਕ ਬੂੰਦ ਪਾਣੀ ਨਾ ਸਾਡੇ ਕੋਲ ਫਾਲਤੂ ਹੈ ਤੇ ਨਾ ਅਸੀਂ ਬਾਹਰ ਜਾਣ ਦਿੱਤਾ ਜਾਏਗਾ। ਐਂਡ ਗਵਰਨਮੈਂਟ ਨੂੰ ਅਸੀਂ ਇਹ ਗੱਲ ਜ਼ਰੂਰ ਕਹਿਣਾ ਚਾਹਾਂਗੇ, ਇਸ ਕਿਸਮ ਦਾ ਮਜ਼ਬੂਤ ਸਟੈਂਡ ਲਓ ਜਿਹਦੇ ਨਾਲ ਸਾਡਾ ਆਉਣ ਵਾਲਾ ਫਿਊਚਰ ਅਸੀਂ ਸਿਕਿਉਰ ਕਰ ਸਕੀਏ।
ਅੱਜ ਕਾਂਗਰਸ ਦਾ ਕੀ ਸਟੈਂਡ ਰਹੇਗਾ ਵਿਧਾਨ ਸਭਾ 'ਚ?
ਕਾਂਗਰਸ ਦਾ ਸਟੈਂਡ ਹਮੇਸ਼ਾ ਵਾਂਗ ਪ੍ਰੋ Punjab ਤੇ Punjab ਦੇ ਲੋਕਾਂ ਨਾਲ ਰਹੇਗਾ, ਕਿਉਂਕਿ ਜਿਹੜਾ ਪਾਣੀ ਹੈ ਇਹ ਸ਼ਾਹ ਰਗ ਹੈ Punjab ਦੀ, ਇਹਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਹੋਏਗਾ। ਅੰਡਰ ਐਨੀ ਸਰਕਮਸਟੈਂਸਸ Punjab ਦਾ ਇੱਕ ਬੂੰਦ ਪਾਣੀ ਨਾ ਸਾਡੇ ਕੋਲ ਫਾਲਤੂ ਹੈ ਤੇ ਨਾ ਅਸੀਂ ਬਾਹਰ ਜਾਣ ਦਿੱਤਾ ਜਾਏਗਾ। ਐਂਡ ਗਵਰਨਮੈਂਟ ਨੂੰ ਅਸੀਂ ਇਹ ਗੱਲ ਜ਼ਰੂਰ ਕਹਿਣਾ ਚਾਹਾਂਗੇ, ਇਸ ਕਿਸਮ ਦਾ ਮਜ਼ਬੂਤ ਸਟੈਂਡ ਲਓ ਜਿਹਦੇ ਨਾਲ ਸਾਡਾ ਆਉਣ ਵਾਲਾ ਫਿਊਚਰ ਅਸੀਂ ਸਿਕਿਉਰ ਕਰ ਸਕੀਏ।